ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਪੰਜਾਬੀਆਂ ਦੀ ਇਸ ਨਾਲੋਂ ਵੱਧ ਬੇਇੱਜ਼ਤੀ ਦੀ ਅਜੇ ਕੋਈ ਕਸਰ ਹੈ? ਦੋਸਤੋ, ਅੰਗਰੇਜ਼ਾਂ ਨੇ ਸਾਡੇ ਦੇਸ਼ ਨੂੰ ਲਗਭਗ ਦੋ ਢਾਈ ਸੌ ਸਾਲ ਤੱਕ ਗੁਲਾਮ ਬਣਾ ਕੇ ਰੱਖਿਆ। ਇਸ ਦੋ ਢਾਈ ਸੌ ਸਾਲਾਂ ਵਿੱਚ ਉਹਨਾਂ ਨੇ ਸਾਡੇ ਦੇਸ਼ ਨੂੰ ਖੂਬ ਲੁੱਟਿਆ। ਇੱਥੋਂ ਉਹ ਸੋਨੇ ਚਾਂਦੀ ਦੇ ਸਮੁੰਦਰੀ ਜਹਾਜ਼ ਭਰ ਭਰ ਕੇ ਲੈ ਕੇ ਗਏ। ਸਾਡੇ ਦੇਸ਼ ਨੂੰ ਲੁੱਟਣ ਦੇ ਨਾਲ ਨਾਲ ਉਹ ਭਾਰਤੀਆਂ ਨੂੰ ਬੇਇੱਜ਼ਤ ਵੀ ਕਰਦੇ ਰਹੇ। ਉਹ ਭਾਰਤ ਦੇ ਲੋਕਾਂ ਨੂੰ ਇੰਡੀਅਨ ਡੌਗ ਕਹਿੰਦੇ ਸਨ। ਅੰਮ੍ਰਿਤਸਰ ਵਿਖੇ ਵਿਖੇ ਜਲ੍ਹਿਆਂਵਾਲੇ ਬਾਗ ਦੀ ਘਟਨਾ ਦਾ ਸਭ ਨੂੰ ਪਤਾ ਹੈ ਕਿ ਕਿਵੇਂ ਉਹਨਾਂ ਨੇ ਆਪਣੇ ਪੰਜਾਬੀਆਂ ਨੂੰ ਬਿਨਾਂ ਕਿਸੇ ਕਸੂਰ ਤੋਂ ਗੋਲੀਆਂ ਨਾਲ ਭੁੰਨ ਸੁੱਟਿਆ ਸੀ। ਇਸ ਦੇਸ਼ ਦੀ ਗੁਲਾਮੀ ਨੂੰ ਆਪਣੇ ਗਲੋਂ ਲਾਹੁਣ ਵਾਸਤੇ ਲੱਖਾਂ ਹੀ ਕ੍ਰਾਂਤੀਕਾਰੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਫਿਰ ਕਿਤੇ ਜਾ ਕੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਬੇਸ਼ੱਕ ਇੱਥੋਂ ਗੋਰੇ ਅੰਗਰੇਜ਼ ਚਲੇ ਗਏ ਅਤੇ ਕਾਲੇ ਅੰਗਰੇਜ਼ ਆ ਗਏ, ਪਰ ਇਸ ਵਿਸ਼ੇ ਉੱਪਰ ਇੱਕ ਵੱਖਰੀ ਗੱਲ ਕੀਤੀ ਜਾ ਸਕਦੀ ਹੈ। ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਸਾਡੀ ਪੰਜਾਬੀਆਂ ਦੀ ਜ਼ਮੀਰ ਮਰ ਚੁੱਕੀ ਹੈ। ਜਿਹੜੇ ਅੰਗਰੇਜ਼ ਸਾਡੇ ਦੇਸ਼ ਨੂੰ ਲੁੱਟ ਕੇ ਅਮੀਰ ਬਣੇ, ਜਿਹੜੇ ਅੰਗਰੇਜ਼ ਗੁਲਾਮੀ ਦੇ ਸਮੇਂ ਸਾਡੇ ਨਾਲ ਕੁੱਤਿਆਂ ਨਾਲੋਂ ਵੀ ਭੈੜਾ ਸਲੂਕ ਕਰਦੇ ਰਹੇ, ਸਾਡੀਆਂ ਇੱਜ਼ਤਾਂ ਲੁੱਟਦੇ ਰਹੇ, ਅੱਜ ਅਸੀਂ ਫਿਰ ਉਹਨਾਂ ਦੇ ਹੀ ਦੇਸ਼ਾਂ ਵਿੱਚ ਜਾ ਕੇ ਉਹਨਾਂ ਦੀਆਂ ਟੱਟੀਆਂ ਸਾਫ਼ ਕਰਦੇ ਹਾਂ, ਉਹਨਾਂ ਦੇ ਭਾਂਡੇ ਮਾਂਜਦੇ ਹਾਂ, ਫਿਰ ਸ਼ਰਮ ਤਾਂ ਸਾਨੂੰ ਆਉਂਦੀ ਨਹੀਂ। ਅਸੀਂ ਪੰਜਾਹ ਪੰਜਾਹ ਲੱਖ ਰੁਪਈਆ ਏਜੰਟਾਂ ਨੂੰ ਦੇ ਕੇ, ਡੌਂਕੀਆਂ ਲਾ ਕੇ, ਜੰਗਲ ਪਾਰ ਕਰਕੇ, ਬੇੜੀਆਂ ਰਾਹੀਂ ਸਮੁੰਦਰ ਪਾਰ ਕਰਕੇ, ਮੈਕਸੀਕੋ ਦੀਆਂ ਕੰਡਿਆਂ ਵਾਲੀਆਂ ਤਾਰਾਂ ਵਾਲੀਆਂ ਕੰਧਾਂ ਟੱਪ ਕੇ ਅਮਰੀਕਾ ਗਏ। ਕਈ ਤਾਂ ਵਿਚਾਰੇ ਰਾਹ ਵਿੱਚ ਹੀ ਮਰ ਮੁੱਕ ਗਏ, ਪਰ ਜਿਹੜੇ ਇੰਨੀਆਂ ਮੁਸ਼ਕਲਾਂ ਝੱਲ ਕੇ ਅਮਰੀਕਾ ਪਹੁੰਚ ਗਏ, ਉਹਨਾਂ ਨੂੰ ਉੱਥੋਂ ਦੇ ਰਾਸ਼ਟਰਪਤੀ ਟਰੰਪ ਨੇ ਹੱਥ ਕੜੀਆਂ ਲਾ ਕੇ ਜਹਾਜ਼ ਰਾਹੀਂ ਵਾਪਸ ਭੇਜ ਦਿੱਤਾ। ਕੀ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਇੱਥੇ ਕੋਈ ਕੰਮ ਨਹੀਂ ਕਰ ਸਕਦੇ? ਵੈਸੇ ਤਾਂ ਪੰਜਾਹ ਲੱਖ ਲਾਉਣ ਦੀ ਕੋਈ ਲੋੜ ਵੀ ਨਹੀਂ ਹੁੰਦੀ, ਚਾਰ ਪੰਜ ਲੱਖ ਰੁਪਈਆ ਖਰਚ ਕਰਕੇ ਕੋਈ ਨਿੱਕਾ ਮੋਟਾ ਕੰਮ ਹੋ ਸਕਦਾ ਹੈ, ਪਰ ਅਸੀਂ ਇੱਥੇ ਕੰਮ ਕਰਨਾ ਨਹੀਂ, ਕਿਉਂਕਿ ਇੱਥੇ ਸਾਨੂੰ ਕੰਮ ਕਰਦਿਆਂ ਨੂੰ ਸ਼ਰਮ ਆਉਂਦੀ ਹੈ।
ਆਹ ਟਰੰਪ ਨੂੰ ਕਹੋ ਕਿ ਆਪਣਾ ਇਤਿਹਾਸ ਪੜ੍ਹ ਲਵੇ। ਅਠਾਰ੍ਹਵੀਂ ਸਦੀ ਤੱਕ ਇਹ ਅਮਰੀਕਾ ਕੋਲ ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਸਨ। ਉੱਨੀ ਸੌ ਸੰਤਾਲੀ ਤੱਕ ਡਾਲਰ, ਪਾਉਂਡ ਅਤੇ ਰੁਪਈਆ ਲਗਭਗ ਲਗਭਗ ਬਰਾਬਰ ਸੀ, ਪਰ ਅੱਜ ਅਮਰੀਕਾ ਪੂਰੀ ਦੁਨੀਆ ਉੱਪਰ ਆਪਣੀ ਧੌਂਸ ਜਮਾਈ ਬੈਠਾ ਹੈ। ਸਾਡੀਆਂ ਸਰਕਾਰਾਂ ਨੂੰ ਵੀ ਇਸ ਗੱਲ ਦੀ ਰੱਤੀ ਭਰ ਵੀ ਸ਼ਰਮ ਨਹੀਂ ਹੈ ਕਿ ਅਮਰੀਕਾ ਨੇ ਸਾਡੇ ਪੰਜਾਬੀਆਂ ਨੂੰ ਕਿਵੇਂ ਬੇਇੱਜ਼ਤ ਕਰਕੇ ਉੱਥੋਂ ਕੱਢਿਆ ਹੈ। ਕੀ ਸਰਕਾਰ ਹੁਣ ਮੱਖੀਆਂ ਮਾਰ ਰਹੀ ਹੈ ਇਹਨਾਂ ਏਜੰਟਾਂ ਦਾ ਪਤਾ ਕਰਕੇ? ਕੀ ਇਹਨਾਂ ਨੂੰ ਸਰਕਾਰ ਫੜ ਨਹੀਂ ਸਕਦੀ? ਕੀ ਉਹ ਏਜੰਟ ਹਵਾ ਵਿੱਚ ਰਹਿੰਦੇ ਹਨ ਜਿਹੜੇ ਇਸ ਸਰਕਾਰ ਨੂੰ ਲੱਭਦੇ ਨਹੀਂ? ਅਸਲ ਵਿੱਚ ਦੋਸਤੋ, ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਜਿਹੜੇ ਬੱਚੇ ਡਿਪੋਰਟ ਹੋ ਕੇ ਆਏ ਆਏ ਹਨ, ਉਹਨਾਂ ਦੀ ਅਤੇ ਉਹਨਾਂ ਦੇ ਮਾਪਿਆਂ ਦੀ ਤਾਂ ਜੋ ਬੇਇੱਜ਼ਤੀ ਹੋਈ ਹੋਈ ਹੈ, ਉਹਨਾਂ ਦੇ ਪੈਸੇ ਦੀ ਬਰਬਾਦੀ ਹੋਈ ਹੈ, ਪਰ ਇਹਨਾਂ ਬੱਚਿਆਂ ਨਾਲੋਂ ਜੇ ਸੋਚੀਏ ਤਾਂ ਸਾਡੀਆਂ ਸਰਕਾਰਾਂ ਦੀ ਇਸ ਨਾਲੋਂ ਵੀ ਵੱਧ ਬੇਇੱਜ਼ਤੀ ਹੋਈ ਹੈ ਕਿ ਕਿਵੇਂ ਅਗਲਿਆਂ ਨੇ ਤੁਹਾਡੇ ਦੇਸ਼ ਵਾਸੀਆਂ ਨੂੰ ਜਹਾਜ਼ ਭਰ ਕੇ ਤੁਹਾਡੇ ਵਿਹੜੇ ਵਿੱਚ ਉਤਾਰ ਦਿੱਤਾ ਹੈ। ਜੇਕਰ ਅਜੇ ਵੀ ਏਡੀ ਵੱਡੀ ਗੱਲ ਨੂੰ ਆਪਣੀ ਬੇਇੱਜ਼ਤੀ ਨਹੀਂ ਸਮਝਿਆ ਜਾਂਦਾ, ਤਾਂ ਫਿਰ ਤਾਂ ਰੱਬ ਹੀ ਰਾਖਾ ਹੈ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜੇ ਬੱਚੇ ਡਿਪੋਰਟ ਹੋ ਕੇ ਵਾਪਸ ਆਏ ਹਨ, ਉਹਨਾਂ ਨੂੰ ਤਾਨੇ ਮਿਹਣੇ ਮਾਰ ਕੇ ਜਲੀਲ ਨਾ ਕੀਤਾ ਜਾਵੇ। ਜਿੰਨਾ ਹੋ ਸਕਦਾ ਹੈ ਉਹਨਾਂ ਨਾਲ ਹਮਦਰਦੀ ਨਾਲ ਪੇਸ਼ ਆਇਆ ਜਾਵੇ। ਜਿੰਨੇ ਜੋਗਾ ਕੋਈ ਆਦਮੀ ਹੈ, ਉਹਨਾਂ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਵੇ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂ ਕਰ ਸਕਣ ਅਤੇ ਆਪਣੇ ਬਾਲ ਬੱਚਿਆਂ ਦਾ ਅਤੇ ਆਪਣੇ ਮਾਤਾ ਪਿਤਾ ਦਾ ਸਹਾਰਾ ਬਣ ਸਕਣ। ਉਮੀਦ ਹੈ ਕਿ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ। ਜੇਕਰ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।